ਮੈਂ ਪਹਿਲਾਂ ਕੁਝ ਸੋਚੀ ਗਿਆ, ਫਿਰ ਜਿਵੇਂ ਡਰਦਿਆਂ ਹੋਇਆਂ ਆਪਣੀ ਗੱਲ ਛੇਤੀ ਨਾਲ ਨਿਬੇੜ ਕੇ ਕਿਹਾ, ਤਾਈ, ਉਹ ਜਵਾਕ ਮੈਂ ਲੈਣਾ। ਤਾਈ ਨੂੰ ਗੱਲ ਦੀ ਸਮਝ ਨਾ ਲੱਗੀ। ਮੈਂ ਹੁਣ ਧੀਰਜ ਫੜ ਗਿਆ। ਬੋਲਿਆ, ਤਾਈ, ਜਿਹੜੀ ਕੱਲ੍ਹ ਔਰਤ ਤੇ ਉਹ ਕੁੜੀ ਆਈਆਂ ਸੀ ਨਾ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੂੰ ਸਾਰੀ ਉਮਰ ਪਾਪ ਨਹੀਂ ਖੱਟਿਆ, ਪਰ ਹੁਣ ਜਾਂਦੀ ਉਮਰੇ ਆਪਦੇ ਸਿਰ ਕਾਹਨੂੰ ਪਾਪ ਕਰਾਉਣਾ? ਜਿਹੜਾ ਜੰਮਦਾ ਬੱਚਾ ਹੋਊ, ਉਹ ਤੂੰ ਮੈਨੂੰ ਦੇ ਦੀਂ। ਤਾਈ, ਵੇ ਨੇਕ, ਮੈਂ ਕਦੋਂ ਪਾਪ ਕਰਦੀ ਆਂ? ਪਰ ਤੈਨੂੰ ਪਤਾ ਅੱਜ ਕੱਲ੍ਹ ਕੀ ਕੁਝ ਹੋ ਰਿਹਾ। ਜੇ ਇਹ ਕਿਸੇ ਹਸਪਤਾਲ ਜਾਂਦੇ, ਉਹ ਵੀ ਤਾਂ। ਤਾਈ ਚੁੱਪ ਜਿਹੀ ਕਰ ਗਈ। ਤਾਈ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੈਂ ਬੋਚ ਲਈ ਤੇ ਕਿਹਾ, ਤਾਈ, ਰੱਬ ਨੇ ਕੋਈ ਵਸੀਲਾ ਬਣਾ ਕੇ ਉਹਨੂੰ ਤੇਰੇ ਕੋਲ ਭੇਜਿਆ। ਬਸ ਇਹ ਰੱਬ ਦੀ ਰਜ਼ਾ ਸਮਝ, ਤੂੰ ਉਹਦਾ ਜੰਮਦਾ ਬੱਚਾ ਮੇਰੀ ਝੋਲੀ ਪਾ ਦੇ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ। ਤਾਈ ਕੁਝ ਸੋਚਣ ਲੱਗੀ, ਪਰ ਮੇਰੇ ਮੇਰੇ ਹਾੜੇ ਕੱਢਦੇ ਨੂੰ ਵੇਖ ਕੇ ਉਹ ਕਹਿੰਦੀ, ਵੇਖਾਂਗੇ ਜਿਹੋ ਜਿਹਾ ਵੇਲਾ ਆਊਗਾ। ਮੈਂ ਰਾਤ ਦਾ ਭੁੱਖਾ ਸੀ, ਪਰ ਸੱਚਮੁੱਚ ਮੇਰੀ ਭੁੱਖ ਮਰ ਗਈ। ਮੈਂ ਆਪਦੇ ਕੱਚੇ ਵਿਹੜੇ ਵਿੱਚ ਗੇੜੇ ਕੱਢ ਰਿਹਾ ਸੀ ਕਿ ਕਦੋਂ ਉਹ ਆਉਣ। ਸੱਚੀ ਮੇਰੇ ਮਨ ਵਿੱਚ ਬੜੀ ਖੁਸ਼ੀ ਸੀ। ਚਾਰ ਕੁ ਵਜੇ ਦਾ ਟਾਈਮ, ਕੁੜੀ ਦਾ ਰੰਗ ਪੀਲਾ ਭੂਕ ਵਰਗਾ ਹੋਇਆ ਪਿਆ, ਸ਼ਾਇਦ ਉਹਨੂੰ ਦਰਦ ਲੱਗੇ ਹੋਏ ਸੀ। ਉਹ ਆਉਂਦੀਆਂ ਮੇਰੇ ਨਜ਼ਰੀਂ ਪਈਆਂ। ਮੈਂ ਤਾਈ ਕੋਲ ਗਿਆ। ਤਾਈ 'ਤੇ ਮੈਨੂੰ ਅਜੇ ਵੀ ਭਰੋਸਾ ਨਹੀਂ ਸੀ, ਕਿਉਂਕਿ ਹੁਣ ਤਾਈ ਲਾਲਚ ਵਿੱਚ ਸੀ ਅਤੇ ਲਾਲਚੀ ਬੰਦੇ 'ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਮੈਂ ਤਾਈ ਨੂੰ ਫੇਰ ਠੋਕਰ ਕੇ ਆਇਆ। ਚੇਤੇ ਆਇਆ, ਵੱਡੇ ਭਾਈ ਦੇ ਵਿਆਹ ਵੇਲੇ ਮੈਨੂੰ ਦੋ ਆਨੇ ਭਰ ਛਾਂਪ ਪਾਈ ਸੀ। ਉਹ ਮੇਰੇ ਟਰੰਕ ਵਿੱਚ ਹੀ ਸੀ। ਟਰੰਕ ਖੋਲ੍ਹ ਕੇ ਮੈਂ ਛਾਂਪ ਕੱਢੀ। ਇੱਕ ਛੋਟਾ ਤੋਹਫ਼ਾ ਵੀ ਸੀ। ਮੈਂ ਭੱਜ ਕੇ ਤਾਈ ਨੂੰ ਫੜਾ ਆਇਆ। ਉਹ ਦੋਵੇਂ ਸਵਾਤ ਅੰਦਰ ਸੀ। ਤਾਈ ਨੇ ਮੈਨੂੰ ਕਿਹਾ, ਹੁਣ ਤੂੰ ਮੇਰੇ ਨੇੜੇ ਤੇੜੇ ਰਹੀਂ, ਮੈਂ ਜੰਮਦਾ ਜਵਾਕ ਤੇਰੀ ਝੋਲੀ ਪਾਉਣਾ, ਜਵਾਕ ਦੀ ਰੋਂਦੇ ਦੀ ਚੂੰ ਵੀ ਨਾ ਸੁਣੇ। ਮੈਂ ਤਾਈ ਦੀ ਹਰ ਗੱਲ ਮੰਨਣ ਨੂੰ ਤਿਆਰ ਸੀ। ਮੈਂ ਉਵੇਂ ਹੀ ਕੀਤਾ। ਤਾਈ ਦੇ ਨੇੜੇ ਤੇੜੇ ਰਿਹਾ, ਅਰਦਾਸਾਂ ਕੀਤੀਆਂ ਅਤੇ ਜਵਾਕ ਦੀ ਪਹਿਲੀ ਕਿਲਕਾਰੀ ਨਾਲ ਮੇਰੀਆਂ ਬਰਾਛਾਂ ਖਿੜ ਗਈਆਂ। ਤਾਈ ਨੇ ਔਰਤ ਨੂੰ ਪਤਾ ਨਹੀਂ ਕੀ ਕਿਹਾ ਅਤੇ ਆਪ ਜਵਾਕ ਲੈ ਕੇ ਮੇਰੇ ਕੋਲ ਆ ਗਈ। ਹਾਏ ਹਾਏ, ਇੰਨਾ ਸੋਹਣਾ ਜਵਾਕ, ਰੂੰ ਵਰਗਾ। ਅਪ ਪੁਰਾਣੇ ਜਿਹੇ ਖੇਸ ਵਿੱਚ ਲਪੇਟਿਆ ਮੈਨੂੰ ਫੜਾ ਕੇ ਤਾਈ ਬੋਲੀ, ਹੁਣ ਇੱਥੋਂ ਚਲਾ ਜਾ, ਉਹਨਾਂ ਨੂੰ ਭਿਣਕ ਨਾ ਪੈ ਜੇ। ਤੂੰ ਇਹਨੂੰ ਆਪਦੇ ਅੰਦਰਲੀ ਸਵਾਤ 'ਚ ਰੱਖੀਂ। ਬਾਕੀ ਤੈਨੂੰ ਪਤਾ ਹੀ ਹੈ ਵੀ ਇੰਨਾ ਕੁ ਨਵਾਂ ਜੰਮਿਆ ਬੱਚਾ ਕਿਵੇਂ ਰੱਖਣਾ ਹੈ। ਮੈਂ ਹਾਂ ਕਹੀ, ਕਿਉਂਕਿ ਅਕਸਰ ਹੀ ਤਾਈ ਜੇ ਕਿਸੇ ਦਾ ਕੇਸ ਹੁੰਦਾ ਮੈਨੂੰ ਸੱਦ ਲੈਂਦੀ ਸੀ। ਮੈਂ ਉਤਲਾ ਓੜ ਪੋੜ ਕਰਨਾ ਜਾਣਦਾ ਸੀ। ਮੈਂ ਛੇਤੀ ਦੇਣੇ ਆਪਦੇ ਘਰ ਆ ਗਿਆ। ਬੱਚੇ ਦੇ ਮੂੰਹ 'ਤੇ ਭਲੂਣ ਜਿਹੀ ਸੀ। ਮੈਂ ਡਰ ਗਿਆ, ਕਿਤੇ ਇਹਨੂੰ ਕੁਝ ਹੋਰ ਹੋ ਨਾ ਜਾਏ। ਮੈਨੂੰ ਪਤਾ ਲੱਗਿਆ ਕਿ ਬੱਚਾ ਜੰਮਦਾ ਐਂ ਹੀ ਹੁੰਦਾ। ਮੈਨੂੰ ਉਹ ਬੱਚਾ ਫੜ ਕੇ ਬਹੁਤ ਸਕੂਨ ਮਿਲਿਆ। ਸ਼ਾਇਦ ਹੀ ਸ਼ਹਿਦ ਦੀ ਡੱਬੀ ਕੱਢੀ, ਮੂੰਹ ਨੂੰ ਥੋੜ੍ਹਾ ਜਿਹਾ ਸ਼ਹਿਦ ਲਾਇਆ। ਮੈਂ ਐਂ ਵੀ ਨਾ ਪੁੱਛਿਆ ਕਿ ਇਹ ਮੁੰਡਾ ਕਿ ਕੁੜੀ ਹੈ। ਜਵਾਕ ਰੋਣ ਲੱਗਿਆ, ਮੈਂ ਡਰ ਗਿਆ। ਭਾਵੇਂ ਤਾਈ ਕੇ ਘਰ ਤੋਂ ਕਿੰਨੀਆਂ ਵਿੱਥਾਂ 'ਤੇ ਸੁਹਾਤ ਸੀ, ਬਾਕੀ ਬੂਹਾ ਲੱਗਿਆ ਹੋਇਆ ਸੀ, ਪਰ ਮੇਰੇ ਮਨ ਨੂੰ ਡਰ ਸੀ। ਮੈਂ ਸਟੋਪ ਚਲਾਇਆ, ਦੁੱਧ ਗਾਂ ਦਾ ਤੱਤਾ ਕੀਤਾ ਤੇ ਕੌਲੀ 'ਚ ਪਾ ਕੇ ਰੂੰ ਦੇ ਫੰਬੇ ਦੀ ਬੱਤੀ ਬਣਾ ਕੇ ਹੌਲੀ-ਹੌਲੀ ਉਹਦੇ ਮੂੰਹ ਨੂੰ ਲਾਉਣ ਲੱਗਿਆ। ਇਹ ਸਮਾਂ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਹਾਰਿਆ ਨਹੀਂ। ਜ਼ਿੰਦਗੀ ਨੂੰ ਜਿਉਣ ਦਾ ਸਵਾਦ ਤਾਂ ਹੁਣ ਆਉਣਾ ਸੀ। ਬੱਚਾ ਬੱਤੀ ਨੂੰ ਚੂਸਦਾ ਥੱਕ ਜਾਂਦਾ ਤਾਂ ਉਹ ਸੌਂ ਜਾਂਦਾ। ਫੇਰ ਮੈਨੂੰ ਉਹਦੇ ਪੁਰਾਣੇ ਖੇਸ ਵਿੱਚ ਮੈਂ ਉਹਨੂੰ ਲਪੇਟਤਾ। ਸੂਗ ਜਿਹੀ ਆਈ। ਮੈਂ ਸੰਦੂਕ ਖੋਲ੍ਹਿਆ, ਉਹਦੇ ਵਿੱਚੋਂ ਇੱਕ ਨਵਾਂ ਨਕੋਰ ਖੇਸ ਕੱਢਿਆ ਤੇ ਉਹਦੇ ਵਿੱਚ ਬੱਚਾ ਲਪੇਟਿਆ। ਰੱਬ ਦਾ ਸ਼ੁਕਰ ਆ ਕਿ ਇਹ ਮੇਰੀ ਧੀ ਸੀ। ਹੁਣ ਮੈਂ ਆਪਦੇ ਆਪ ਨੂੰ ਸਰਦਾਰ ਨੇਕ ਸਿਉਂ ਕਹਾਇਆ ਕਰਾਂਗਾ। ਮੈਂ ਜਵਾਕ ਦੇ ਪੋਤੜੇ ਬਣਾਏ, ਕਿੰਨਾ ਹੀ ਕੁਝ ਕੀਤਾ। ਲਗਭਗ ਹੁਣ ਮੇਰੇ ਕੰਮ ਵੱਧ ਗਏ ਸਨ। ਤਾਈ ਨੇ ਉਸ ਔਰਤ ਨੂੰ ਕਿਹਾ, ਜਿੱਥੇ ਗੱਲ ਹੈਗੀ ਐ ਨੱਪ ਦਿਓ। ਮੈਂ ਜਵਾਕ ਦਾ ਕੰਮ ਮੁਕਾ ਤਾ, ਉਸ ਕੁੜੀ ਦੇ ਦਿਲ 'ਤੇ ਖੌਰੇ ਕੀ ਬੀਤੀ ਹੋਊ। ਤਾਈ ਦੱਸਦੀ ਸੀ ਕਿ ਕੁੜੀ ਨੇ ਇਹ ਗੱਲ ਸੁਣ ਕੇ ਇੱਕ ਲੰਬਾ ਹੌਂਕਾ ਲਿਆ ਸੀ। ਤਾਈ ਦੇ ਚਿਹਰੇ 'ਤੇ ਛਾਈ ਖੁਸ਼ੀ ਦੱਸਦੀ ਸੀ ਕਿ ਤਾਈ ਨੂੰ ਉਹਨਾਂ ਨੇ ਖੌਰੇ ਹੋਰ ਕੀ ਕੁਛ ਪੈਸੇ ਦੇਣੇ ਐ। ਜਾਪੇ ਵਾਲੀ ਕੁੜੀ ਜਰਵਾਣੀ ਸੀ। ਉਹ ਦੋ ਦਿਨਾਂ ਵਿੱਚ ਹੀ ਠੀਕ ਹੋ ਗਈ, ਆਪਣੇ ਘਰੇ ਚਲੀ ਗਈ। ਕਹਿੰਦੇ ਹੁੰਦੇ ਐ ਕਿ ਧੀਆਂ ਬਹੁਤ ਭੋਲੀਆਂ ਵੀ ਹੁੰਦੀਆਂ। ਸੱਚਮੁੱਚ ਮੇਰੀ ਧੀ ਨੂੰ ਜਿਵੇਂ ਪਤਾ ਲੱਗ ਗਿਆ ਕਿ ਮੈਂ ਇੱਥੇ ਰੋਈ ਤਾਂ ਮੈਨੂੰ ਕੋਈ ਚੱਕ ਕੇ ਲੈ ਜਾਊ, ਉਹ ਚੁੱਪ ਕਰਕੇ ਸੌਂ ਜਾਂਦੀ। ਭੁੱਖ ਲੱਗਦੀ ਤਾਂ ਮੂੰਹ ਵਿੱਚ ਉਂਗਲ ਪਾ ਲੈਂਦੀ। ਮੈਂ ਦੁੱਧ ਪਿਆ ਕੇ ਉਹਦੇ ਪੋਤੜੇ ਬਦਲ ਦਿੰਦਾ, ਫਿਰ ਧੋ ਵੀ ਦਿੰਦਾ। ਹੁਣ ਜ਼ਿਆਦਾ ਕੋਈ ਖਤਰਾ ਨਹੀਂ ਸੀ। ਮੈਂ ਕਿੰਨੇ ਦਿਨ ਤਾਂ ਬਾਹਰ ਹੀ ਨਹੀਂ ਨਿਕਲਿਆ। ਤਾਈ ਮੇਰੇ ਕੋਲ ਗੇੜਾ ਮਾਰ ਜਾਂਦੀ। ਸ਼ਹਿਰੋਂ ਸਮਾਨ ਲੈ ਕੇ ਆਉਣਾ ਸੀ, ਕੁੜੀ ਦੀ ਕੱਪੜੇ ਤੇ ਹੋਰ ਨਿੱਕ ਸੁੱਕ। ਮੈਂ ਸੋਚਿਆ ਤਾਈ ਕੋਲ ਆਪਦੀ ਧੀ ਨੂੰ ਛੱਡ ਜਾਵਾਂ। ਗੇਟ ਟੱਪਣ ਲੱਗਿਆ ਤਾਂ ਮਨ 'ਚ ਆਇਆ ਤੇ ਤਾਈ ਨੂੰ ਕਿਹਾ, ਆਹ ਚੱਕ ਤਾਈ ਪੈਸੇ, ਜਵਾਕ ਦੇ ਕੱਪੜੇ, ਸਾਬਣ, ਸੋਡਾ ਸਾਰਾ ਕੁਝ ਲੈ ਕੇ ਸ਼ਹਿਰੋਂ ਆ। ਮੇਰਾ ਚਿੱਤ ਨਹੀਂ ਮੰਨਦਾ ਜਾਣ ਨੂੰ ਤਾਈ ਬਣ ਕੇ, ਕਿਰਾਇਆ ਵੀ ਤੇਰਾ ਵਿੱਚ ਹੀ ਹੈ, ਤੂੰ ਆਹ ਸਮਾਨ ਲਿਆ ਦੇ ਮੈਨੂੰ। ਤਾਈ ਸਮਾਨ ਲੈਣ ਚਲੀ ਗਈ। ਮੇਰੇ ਕੋਲ ਮੇਰੇ ਯਾਰ ਬੇਲੀ ਆਉਂਦੇ ਤਾਂ ਮੈਂ ਉਹਨਾਂ ਨੂੰ ਅੰਦਰ ਨਾ ਲੈ ਕੇ ਆਉਂਦਾ, ਸਗੋਂ ਬਾਹਰੋਂ ਬਾਹਰ ਹੀ ਮੋੜ ਦਿੰਦਾ। ਸਭ ਹੈਰਾਨ ਸੀ ਕਿ ਇਹ ਖੇਤ ਵੀ ਨਹੀਂ ਗੇੜਾ ਮਾਰਦਾ। ਮੇਰੇ ਖੇਤ ਦਾ ਗੁਆਂਢੀ ਮੈਨੂੰ ਦੱਸਣ ਆਇਆ ਕਿ ਨਰਮੇ ਨੂੰ ਸੁੰਡੀ ਪੈ ਗਈ ਐ, ਉਹ 'ਤੇ ਸਪਰੇਅ ਛਿੜਕ ਦੇ। ਮੈਂ ਉਹਨੂੰ ਮਿੰਨਤ ਕੀਤੀ ਕਿ ਯਾਰ ਮੇਰੀ ਸਿਹਤ ਠੀਕ ਨਹੀਂ, ਤੂੰ ਇਉਂ ਕਰ, ਨੰਦੀ ਕਿਆਂ ਕੋਲੋਂ ਨਾ ਮੇਰਾ ਨਾਂ ਲੈ ਕੇ ਸਪਰੇਅ ਲੈ ਆ ਅਤੇ ਛਿੜਕ ਦੇ, ਉਹਦੇ ਪੈਸੇ ਮੈਥੋਂ ਲੈ ਜੀਂ। ਮੇਰੇ ਯਾਰ ਵੀ ਰੱਬ ਵਰਗੇ ਸੀ, ਉਹਨਾਂ ਨੇ ਆਪ ਹੀ ਨਰਮਾ ਵੇਖਿਆ, ਪਰ ਇਹ ਗੱਲ ਕਿੱਥੇ ਗੁੱਝੀ ਰਹਿੰਦੀ ਹੈ। ਮੇਰਾ ਇੱਕ ਯਾਰ ਮੇਰੇ ਕੋਲ ਆਇਆ ਅਤੇ ਸਿੱਧਾ ਹੀ ਬੋਲਿਆ, ਆਹ ਜਵਾਕ ਕਿਹਦਾ ਲੈ ਕੇ ਆਇਆ, ਸੱਚ ਦੱਸ, ਝੂਠ ਨਾ ਬੋਲੀਂ, ਆਪਾਂ ਪੱਗ ਵੱਟ ਯਾਰ ਆਂ। ਤੇਰੀ ਭਰਜਾਈ ਵੀ ਮੈਨੂੰ ਪੁੱਛਦੀ ਸੀ ਕਿ ਜਵਾਕ ਕਿਹਦਾ।
ਬਾਕੀ ਅਗਲੇ ਭਾਗ ਵਿੱਚ।
ਹਾਂਜੀ, ਅਗਲਾ ਭਾਗ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਅਗਲੇ ਭਾਗ ਦੀ ਨੋਟੀਫਿਕੇਸ਼ਨ ਮਿਲ ਜਾਵੇ। ਸ਼ੇਅਰ ਕਰਨਾ ਨਾ ਭੁੱਲਣਾ ਮੇਰੇ ਚੈਨਲ ਨੂੰ। ਕਾਫੀ ਭਾਗਾਂ ਦੇ ਵਿੱਚ ਇਹ ਨਾਵਲ ਚੱਲੇਗਾ। ਮਿਲਦੇ ਹਾਂ ਅਗਲੀ ਕੜੀ ਦੇ ਨਾਲ। ਰੱਬ ਰਾਖਾ।